ਨਹੀਂ ਨਹੀਂ, ਇਹ ਜਿਸ ਤਰ੍ਹਾਂ ਦਾ ਉਦੋਂ ਪੰਜਾਬ ਸੀ ਨਾ, ਉਦੋਂ ਥੇਹ ਜ਼ਿਆਦਾ ਹੁੰਦੇ ਸੀ। ਜਦੋਂ ਤੋਂ ਧਾਨ ਲੱਗੀ ਹੈ, ਫਿਰ ਜ਼ਮੀਨ ਦਾ ਜਿਹੜਾ ਬਦਲਦਾ ਗਿਆ, ਮਿੱਟੀ ਦਾ। ਇਸ ਕਰਕੇ ਇਹਦੀ ਲੋਕੇਸ਼ਨ ਆਪਣੇ ਪੰਜਾਬ ਤੇ ਉਦੋਂ ਪੰਜਾਬ ਰਾਜਸਥਾਨ ਦਾ ਫਰਕ ਨਹੀਂ ਸੀ ਹੁੰਦਾ ਕੋਈ। ਤੇ ਉਹ ਆਪਣੇ ਬਠਿੰਡਾ ਟੱਪ ਕੇ ਫਿਰ ਹਨੂੰਮਾਨਗੜ੍ਹ ਸਾਹਿਬ ਵਾਲੇ ਪਾਸੇ, ਚਾਰੇ ਪਾਸੇ, ਉਹਦੇ ਆਲੇ ਦੁਆਲੇ ਫਿਰ ਉਸ ਤਰ੍ਹਾਂ ਦਾ ਪਿੰਡ ਵਿਕਸਿਤ ਕਰਿਆ। ਇਹ ਤਾਂ ਬੀਬਾ ਕੀ ਹੁੰਦਾ ਨਾ, ਜਦੋਂ ਵੈਸੇ ਜਿਹੜੀ ਕਾਨਫਰੰਸ ਹੁੰਦੀ ਹੈ, ਉਹਦੇ 'ਚ ਜਿਹੜਿਆਂ ਨੇ ਐਕਟ ਕਰਿਆ ਹੁੰਦਾ, ਉਹਨਾਂ ਨੂੰ ਬਿਠਾ ਦਿੰਦੇ ਆ। ਇਹ ਮਤਲਬ ਕੰਮ ਤਾਂ ਬਾਕੀ ਸਾਰਿਆਂ ਦਾ ਜ਼ਿਆਦਾ ਹੁੰਦਾ ਹੈ। ਹੀਰੋ ਮੈਂ ਪਹਿਲਾਂ ਵੀ ਕਿਹਾ ਸੀ ਗੱਪਾਂ ਲਈ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ ਵੀ ਮੈਂ ਫਿਰ ਬਹੁਤ ਮਿਹਨਤ ਕਰੀ ਤੇ ਫਿਰ ਮੈਂ ਐਂ ਕਰਿਆ, ਉਹ ਐਦਾਂ ਦਾ ਕੁਛ ਨਹੀਂ। ਇਹ ਡਾਇਰੈਕਟਰ ਤੇ ਸਕ੍ਰਿਪਟ ਤੇ ਹੀ ਡਿਪੈਂਡ ਕਰਦਾ ਹੈ। ਤੋ ਸਾਡੇ ਸਾਰਿਆਂ ਲਈ ਸੌਖਾ ਇਹ ਸੀ ਵੀ ਜਿਹੜਾ ਸਾਡਾ ਮਿੱਤਰ ਉਹ ਡਾਇਰੈਕਟਰ, ਉਹ ਪਹਿਲਾਂ ਥੀਏਟਰ 'ਚ ਵੀ ਰਿਹਾ। ਹੁਣ ਅਸੀਂ ਮੰਨ ਲਓ ਇਹਨਾਂ ਨੇ ਕੋਈ ਸ਼ਾਟ ਕਰਨਾ, ਇਹਨਾਂ ਨੇ ਆਪਦੇ ਸੁਭਾਅ 'ਚ ਕਰਤਾ, ਪਰ ਸ਼ਿਪ ਦਾ ਜਿਹੜਾ ਕੈਪਟਨ ਆ ਉਹ ਡਾਇਰੈਕਟਰ ਹੈ। ਉਹਨੂੰ ਲੱਗਿਆ ਕਿ ਨਹੀਂ, ਮੈਂ ਇਹਨੂੰ ਏਦਾਂ ਸੋਚਦਾ ਸੀ। ਤੋ ਸਾਡੇ ਲਈ ਸੌਖਾ ਇਹ ਸੀ, ਮੇਰਾ ਤਾਂ ਬੜਾ ਸੌਖਾ ਫਾਰਮੈਟ ਸੀ। ਮੈਂ ਕਹਿੰਦਾ ਸੀ, ਤੂੰ ਆ ਜਿਹੜਾ ਡਾਇਲਾਗ ਹੈ ਮੇਰੇ ਨਾਲ ਬੋਲ ਕੇ ਆ ਜਾ, ਫਿਰ ਮੈਂ ਬੋਲ ਦੂੰਗਾ ਪਿੱਛੇ। ਸੋ ਜਦੋਂ ਕੋਈ ਫਿਲਮ ਬਣਦੀ ਹੈ ਨਾ, ਵਕਤੀ ਫਿਲਮ ਜਾਂ ਟਾਈਮ ਪੀਰੀਅਡ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਦੋਂ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ ਨਾ, ਅਚਾਨਕ ਹੀ ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਜਿੱਦਾਂ ਹੁਣ ਤੁਸੀਂ ਛੋਟੇ ਹੁੰਦੇ ਸੀ, ਤੁਸੀਂ ਕੰਮ ਨਹੀਂ ਕੀਤਾ ਸਕੂਲ ਦਾ, ਤੇ ਟੀਚਰ ਤੁਹਾਨੂੰ ਪੁੱਛਦੇ ਵੀ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਿਆ, ਤਾਂ ਜਿਹੜਾ ਤੁਹਾਡਾ ਬਹਾਨਾ ਹੋਊਗਾ ਉਸ ਵਕਤ ਵੀ ਮੈਂ ਸਿੱਕ ਹੋ ਗਿਆ ਸੀ, ਮੇਰੇ ਤਾਂ ਪੇਟ ਦੁਖਦਾ ਸੀ, ਉਦੋਂ ਜਿਹੜਾ ਤੁਹਾਡਾ ਫੇਸ ਹੈ ਉਹ ਕਿਸੇ ਨੇ ਬਣਾਇਆ ਨਹੀਂ ਹੁੰਦਾ, ਉਹ ਤੁਸੀਂ ਉਸ ਹਿਸਾਬ ਨਾਲ ਢਲ ਜਾਂਦੇ ਹੋ। ਐਸੇ ਤਰ੍ਹਾਂ ਫਿਲਮ ਹੈ, ਕਈ ਵਾਰੀ ਅਸੀਂ ਬਹੁਤ ਪਹਿਲਾਂ ਬਹੁਤ ਤਰ੍ਹਾਂ ਦੀ ਸੋਚ ਨਾਲ ਅਸੀਂ ਜਦੋਂ ਸਕ੍ਰਿਪਟ ਇਕੱਠੇ ਬੈਠ ਕੇ ਲਿਖਦੇ ਸੀ, ਖਿਆਲ ਆਉਂਦੇ ਸੀ, ਪਰ ਉਹਦਾ ਬੈਸਟ ਵੇ ਹੁੰਦਾ ਕਿ ਉਹਦਾ ਪੁਆਇੰਟ ਆਫ ਵਿਊ ਕੀ ਹੈ, ਕਿਉਂਕਿ ਸਾਰੀ ਫਿਲਮ ਐਡਿਟ ਵੀ ਉਹਨਾਂ ਨੇ ਕਰਨੀ ਹੈ, ਬੈਲੈਂਸ ਵੀ ਉਹਨੇ ਕਰਨੀ ਹੈ। ਤਾਂ ਸਾਡੇ ਸਾਰਿਆਂ ਲਈ ਇਸ ਕਰਕੇ ਸੌਖਾ ਸੀ ਕਿ ਉਹ ਦੋ ਜਿਹੇ ਖਿੱਤੇ ਚੋਂ।
ਕਿਹੜੇ ਕਿਹੜੇ ਕੰਮ ਕੀਤਾ ਜੀ?
ਬੜੀ ਲੰਬੀ ਲਿਸਟ ਹੈ ਇਹਦੀ, ਸਾਰੇ ਆਪਣੇ ਹੁਣ ਮੈਨੂੰ ਲੱਗਦਾ 400-500 ਤਾਂ ਸਾਡੇ ਜਿਹੜੇ ਮੁੰਡੇ ਇੱਦਾਂ ਕਰਾਊਡ ਚ ਆਉਂਦੇ ਸੀ। ਹੁਣ ਜੇ ਮੈਂ ਮਸ਼ਹੂਰ ਮਸ਼ਹੂਰ ਦਾ ਨਾਂ ਲਵਾਂਗਾ, ਉਹ ਵੀ ਮੈਨੂੰ ਤਾਂ ਮੇਰੇ ਹੀ ਲੱਗਦੇ ਆ। ਤੋ ਸਪੌਟ ਬਾਏ ਤੋਂ ਲੈ ਕੇ ਸਿਰੇ ਤੱਕ ਨਾ, ਉਹ ਦੇਖੋ 50 ਡਿਗਰੀ ਟੈਂਪਰੇਚਰ ਕਈ ਵਾਰੀ ਜੇ ਚੜ੍ਹਦਾ ਨਾ ਰੇਤੇ 'ਚ, ਤੇ ਪੈਰ ਉੱਥੇ ਕੋਈ ਜੁੱਤੀ 'ਚ ਵੀ ਰੇਤਾ ਪੈ ਜਾਂਦਾ ਸੀ। ਉਹ ਜਿਨ੍ਹਾਂ ਨੇ ਰੋਟੀ ਖਵਾਈ ਹੈ, ਮੈਨੂੰ ਲੱਗਦੀ ਉਹ ਉਹਨਾਂ ਦਾ ਕੰਮ ਸਭ ਤੋਂ ਵੱਡਾ ਹੈ, ਉਹਨਾਂ ਦਾ ਅਹਿਮ ਯੋਗਦਾਨ ਹੈ। ਮੈਨੂੰ ਲੱਗਦਾ, ਮੈਨੂੰ ਇਹ ਤਾਂ ਨਹੀਂ ਪਤਾ ਵੀ ਇਹਦਾ ਵਪਾਰਕ ਪੱਖ ਕੀ ਹੈ, ਪਰ ਦਿਲ ਚੋਂ ਨਿਕਲੀ ਦਿਲ ਤੇ ਹੀ ਲੱਗਦੀ ਹੈ, ਮੈਨੂੰ ਬਸ ਇਹ ਪਤਾ ਹੈ। ਔਰ ਸੰਗੀਤ ਔਰ ਸਿਨੇਮੇ ਦੀ ਕੋਈ ਭਾਸ਼ਾ ਵੀ ਨਹੀਂ ਹੁੰਦੀ। ਔਰ ਇਮੋਸ਼ਨ ਦੇਖੋ, ਜਿੱਦਾਂ ਹੁਣ ਤੁਸੀਂ ਮੈਚੁਰ ਅਵਸਥਾ 'ਚ ਹੋ, ਤੁਹਾਨੂੰ ਕੋਈ ਦੁੱਖ ਪੈ ਗਿਆ, ਤੁਸੀਂ ਬਹੁਤ ਦੁਖੀ ਹੋ ਤੇ ਤੁਸੀਂ ਲਿਟਰਲੀ ਰੋ ਰਹੇ ਹੋ ਮੰਨ ਲਓ। ਉਸੇ ਜੇ ਬੱਚੇ ਤੇ ਕੋਈ ਭੀੜ ਪੈਂਦੀ ਹੈ, ਉਸੇ ਅਵਸਥਾ 'ਚ ਉਹ ਰੋਂਦਾ ਹੈ। ਤੇ ਇਹ ਸਿਨੇਮੇ ਦੀ ਭਾਸ਼ਾ ਇਹ ਹੈ ਵੀ ਤੁਹਾਨੂੰ ਜਦੋਂ 2 ਘੰਟੇ ਲਈ ਬਿਠਾਉਣਾ, ਹਸਾਉਣਾ ਤੇ ਰੋਣਾ ਉਹਦੇ ਨਾਲ ਹੈ। ਮੈਨੂੰ ਲੱਗਦਾ ਹੈ ਇਮੋਸ਼ਨ ਤਾਂ ਸਦਾ ਇੱਕ ਰਹਿੰਦਾ। ਹਾਂ, ਵਕਤੀ ਤੌਰ ਤੇ ਫੈਸ਼ਨ ਬਦਲਦਾ ਰਹਿੰਦਾ ਹੈ, ਭਾਸ਼ਾਵਾਂ 'ਚ ਇੱਕ ਦੂਜੇ ਦੇ 'ਚ ਸ਼ਬਦ ਆਉਂਦੇ ਰਹਿੰਦੇ ਆ, ਪਰ ਨਿਰੰਤਰ ਤੌਰ ਤੇ ਜੇ ਸੋਚੀਏ ਤਾਂ, ਆਤਮਿਕ ਤੌਰ ਤੇ ਜੇ ਸੋਚੀਏ ਤਾਂ ਖਿਆਲ ਇੱਕੋ ਰਹਿੰਦਾ ਬੰਦੇ ਦਾ।
ਉਸ ਮਿਹਨਤ ਦੇ ਜਿਹੜਾ
ਸਰ, ਮੈਂ ਸਮਝ ਗਿਆ ਤੁਹਾਡੀ ਗੱਲ। ਉਹ ਸਾਰੀ ਡਿਟੇਲ ਮੈਂ ਤਾਂ ਨਹੀਂ ਕਹਿੰਦਾ, ਮੈਂ ਪਤਾ ਨਹੀਂ ਮੈਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਖਿਆਲੀ ਗੱਲਾਂ ਤੇ ਗਪੌੜ ਸੁਣਾਉਣ ਦਾ ਸੱਚੀ ਸ਼ੌਕ ਨਹੀਂ। ਮੈਂ ਗੱਲਾਂ ਤਾਂ ਬਹੁਤ ਕਰ ਸਕਦਾ, ਮੈਂ ਤਾਂ ਹੀ ਸੰਖੇਪ ਕਰ ਦਿੰਦਾ, ਕੱਟ ਕਟਾ ਕੇ। ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਫਿਲਮ 'ਚ ਜੇ ਤੁਸੀਂ ਕੋਈ ਮੇਰੇ ਮੁਤੱਲਕ ਸਵਾਲ ਕਰਦੇ ਹੋ ਨਾ, ਮੈਂ ਉਹਦਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ, ਮੈਂ ਆਪਣੀ ਟੀਮ ਨੂੰ ਦੇਣਾ ਚਾਹੁੰਦਾ। ਇਸ ਕਰਕੇ ਮੈਂ ਬਹੁਤ ਗੱਲਾਂ, ਆਪਾਂ ਆਫ the camera ਬੈਠਾਂਗੇ, ਤੁਹਾਨੂੰ ਮੈਂ ਬਹੁਤ ਏਦਾਂ ਦੀਆਂ ਗੱਲਾਂ ਸੁਣਾਵਾਂਗਾ ਜਿਹੜੀਆਂ ਸੈੱਟ ਤੇ ਵਾਪਰੀਆਂ। ਪਰ ਮੈਂ ਨਿੱਜੀ ਤੌਰ ਤੇ ਨਹੀਂ ਚਾਹੁੰਦਾ ਵੀ ਇਹ ਹੀਰੋ ਹੈ ਜਾਂ ਇਹਦੀ ਫਿਲਮ ਹੈ ਨਾ, ਇਹ ਸਾਰੇ ਸਮੁੱਚੇ ਸਮੂਹ ਦੀ ਉਹ ਫਿਲਮ ਹੈ। ਉਹ ਮਿਹਨਤ ਤਾਂ ਖੈਰ ਕਰਨੀ ਪੈਂਦੀ ਹੈ, ਅੰਦਰਲੀ ਗੱਲ ਤਾਂ ਹੈਗੀ ਹੈ, ਕਿਉਂਕਿ ਡਾਇਰੈਕਟਰ ਜਦੋਂ ਤੱਕ ਸੰਤੁਸ਼ਟ ਨਹੀਂ ਹੁੰਦਾ ਤਾਂ ਮੈਨੂੰ ਚੇਤੇ ਆ ਚੀਮਾ ਸਾਹਿਬ ਦਾ ਇੱਕ ਸ਼ਾਟ ਸੀ ਭੱਜਣ ਦਾ, ਤੇ ਸਾਰਾ ਦੁਪਹਿਰ ਹੀ ਭੱਜੇ ਗਏ ਉਹ, ਤੇ ਪੈਰ ਦੀ ਜੁੱਤੀ ਨਿਕਲ ਜਾਂਦੀ ਸੀ ਤੇ ਛਾਲੇ ਹੋ ਗਏ ਸੀ ਰਾਤ ਨੂੰ। ਸੋ ਇਦਾਂ ਦੇ ਹੈ, ਪਰ ਕਿਉਂਕਿ ਸਮੂਹ ਦਾ ਕੰਮ ਹੈ ਔਰ ਇਕੱਲੇ ਨੂੰ ਕ੍ਰੈਡਿਟ ਲੈਣਾ ਵੀ ਨਹੀਂ ਚਾਹੀਦਾ।